ਹਾਂ ਨੀ ਯਾਰ ਜਿਹੜੇ ਮੇਰੇ ਪਾਇਆ ਜੀ ਅੰਮ੍ਰਿਤਸਰ ਜੀ ਨੂੰ ਲੈ ਕੇ ਇੱਕ ਘਟਨਾ ਵਾਪਰੀ ਹੈ ਮਰਦਾ ਇੱਕ ਸ਼ੀਮਾ ਮਾਮਲਾ ਸੀ ਇਹ ਮੇਰੇ ਪਾਇਆ ਜੀ ਦਾ ਬੇਟਾ ਸੀ ਸੁਵਾਰਪਿੰਦਰ ਸਿੰਘ ਪਿਛਲੇ ਸਰੀਪਨ ਚਾਰੀ ਸਾਲ ਤੋਂ ਮਰਦਾ ਰਹਿ ਰਹੇ ਨੇ ਪਰਿਵਾਰ ਸਮੇਤ ਹੁਣ ਦੋ ਲੜਕੀਆਂ ਸੀ ਵੱਡਾ ਕਰਮਜੀਤ ਤੇ ਛੋਟਾ ਸੀ ਮਿੱਪਲ ਮੁੰਡਾ ਜਿਹੜਾ ਜਿਹੜਾ ਕਰਮਜੀਤ ਸੀ ਉਹ ਵੈਸੇ ਸੀ ਉਹਦੇ ਤਿੰਨ ਬੱਚੇ ਸੀ ਕੋਈ ਘਰ ਵਿੱਚ ਪਤਾ ਨਹੀਂ ਕੀ ਗੱਲ ਕੋਈ ਛੋਟੀ ਮੋਟੀ ਹੋਈ ਕੀ ਗੱਲ ਹੋਈ ਇੱਕ ਵਾਰ ਇਹ ਨਹੀਂ ਪਤਾ ਪਤਾ ਇਹ ਲੱਗਾ ਤੇ ਇਸ ਸ਼ਨੀਵਾਰ ਦੀ ਰਾਤ ਨੂੰ ਇਹ ਕੁਦਰਤ ਦੇ ਨਾਲ ਕਿ ਕਰਨਾ ਵਾ ਪੁੱਜੀ ਜੜੀ ਕਰਮਜੀਤ ਜਿਹੜਾ ਭਵਿੰਦਰ ਸਿੰਘ ਦਾ ਵੱਡਾ ਬੇਟਾ ਉਹ ਬਾਹਰੋਂ ਆਇਆ ਆਣ ਕੇ ਉਹ ਛੋਟੇ ਘਰ ਜਿਹੜਾ ਸੀ ਉਹਦਾ ਵਿਪਨ ਉਹ ਤੇ ਗੋਲੀ ਚਲਾਣੀ ਸ਼ੁਰੂ ਕਰ ਦਿੱਤੀਆਂ ਅਨੀ ਦੇਰ ਨੂੰ ਉਹਨਾਂ ਦੇ ਡੈਡੀ ਨੂੰ ਇੰਟਰਸਟਿੰਗਲੀ ਉੱਠਿਆ ਮਦਰ ਵੀ ਉੱਠੀ ਕਿ ਤਰੀਕਿਆਂ ਨਾਲ ਫਰਫੁਰੀ ਨੂੰ ਬਾਹਰ ਕੱਢਿਆ ਬਾਅਦ ਵਿੱਚ ਅਨੀ ਦੇਰ ਨੂੰ ਫਿਰ ਫੁੱਲ ਸੁਵੀ ਆ ਗਈ ਐਂਬੂਲੈਂਸ ਆ ਗਈ ਫੁੱਲ ਸੁਨੇ ਵੇਖੇ ਤੇ ਦੌੜਿਆ ਤੇ ਆਪਣੇ ਆਪ ਨੂੰ ਗੋਲੀ ਮਾਰ ਲਈ ਉਹਨੂੰ ਦੋਨੋਂ ਮਤੋਂ ਦੀ ਮੋਕੜੀ ਦੋਹਰੂ ਦੇ ਸੀ ਉਹਨਾਂ ਦੀ ਮਾਤਾ ਗੜੇ ਗੋਲੀ ਮਾਤਾ ਜੀ ਨੇ ਵੀ ਉਹਨਾਂ ਕੁਛ ਕੀਤੀ ਗੋਲੀ ਚਲਾਉਣ ਦੀ ਪਰ ਉਹ ਟੱਚ ਕਰਕੇ ਪਿਟੂ ਤੇ ਗੋਲੀ ਸਾਈਡ ਨੂੰ ਲੰਘੀ ਠੀਕ ਹੈ ਸੋ ਠੀਕ ਹੈ ਜਿਹੜੇ ਲਈ ਉਹ ਪੋਸਟਿੰਗ ਸੀ ਪਰ ਠੀਕ ਨੇ ਹੁਣ ਉਹ ਘਰ ਆ ਗਏ ਨੇ ਬਸ ਦੱਸੋ ਜਿਹੜੀ ਇਹ ਟਟਰਾ ਦਾ ਕੀ ਇਹਦਾ ਕਾਰਨ ਕੀ ਹੋ ਸਕਦਾ ਜੀ ਆ ਬਾਕੀ ਕਾਰਨ ਤਾਂ ਘਰ ਦੀ ਕੋਈ ਗਲਤ ਹੋ ਸਕਦੀ ਕੋਈ ਹੋਰ ਕੁਝ ਕੋਈ ਕਿਸੇ ਕਰ ਸਕਦੇ ਦਾਰੇ ਕਿੰਨੇ ਸਮੇਂ ਤੋਂ ਬਾਹਰ ਰਹੇ ਕਿੰਨੇ ਬੱਚੇ ਸੀ ਰਵਿੰਦਰ ਸਿੰਘ ਪਿਛਲੇ 40-42 ਸਾਲ ਤੋਂ ਰਹ ਰਿਹਾ ਉੱਥੇ ਪਿੱਛੇ ਬਾਅਦ ਚਪੜੇ ਥਾ ਕੇ ਲਿਆ ਤੇ ਮੈਰਿਜ ਕਰਕੇ ਵਾਈਫ ਲੈ ਗਿਆ ਬੱਚੇ ਵੀ ਇੱਥੇ ਰਹੇ ਤੇ ਬੱਚੇ ਸਮੇਤ ਰਹੇ ਸੀ ਇਹ ਦੋਨਾਂ ਨੌਜਵਾਨਾਂ ਦੀ ਮੌਤ ਵੀ ਇੰਨਾ ਕੋ ਗੜਡ ਕੌਣ ਸੀ ਅੰਮ੍ਰਿਤ ਦੇ ਕੌਣ ਸੀ ਬੱਡੇ ਜਿੰਨਾਂ ਜਿੰਨੇ ਕਰਮ ਜੀ ਜਿੰਨੇ ਗੋਲੀਆਂ ਚਲਾਇਆ ਉਹ ਮੈਜਿਡ ਸੀ ਉੱਥੇ ਉਹਦੇ ਅੱਗੂ ਤਿੰਨ ਬੱਚੇ ਸੀ ਦੋ ਬੱਚੇ ਛੋਟੇ ਛੋਟੇ ਲੜਕੇ ਸੀ ਇੱਕ ਲੜਕੀ ਤਿੰਨ ਬੱਚੇ ਨੇ ਇਥੇ انڈیا ਘਰ ਦੇ ਤੋਂ ਰਹਿੰਦੇ ਹੋਏ ਇੰਡੀਆ ਸਾਡੇ ਤਾਈ ਜੀ ਰਹਿੰਦੇ ਨੇ ਜਿਹੜੇ ਉਹਨਾਂ ਦੇ ਦਾਦੀਏ ਬੱਚਿਆਂ ਦੀ ਭਵਿੰਦਰ ਸਿੰਘ ਦੀ ਮਦਦ ਉੱਥੇ ਰਹਿੰਦੇ ਇਸ ਕੋ ਟਾਈਮ ਲੈ ਕੇ ਕਿਸੇ ਕੀ ਕੋਣ ਕੋ ਬਹੁਤ ਹੀ ਇੱਕ ਮੰਦ ਭਾਗੀ ਘਟਨਾ ਹੈ ਇਹ ਸਾਡੇ ਸਾਰੇ ਹੀ ਪਰਿਵਾਰ ਨੂੰ ਸਦਮੇ ਚ ਸਾਡਾ ਪੂਰਾ ਇਲਾਕਾ ਪੂਰਾ ਨਗਰ ਇਹ ਰਾਜ ਸੋਗ ਦੇ ਵਿੱਚ ਡੁੱਬਿਆ ਪਿਆ ਸਾਡੇ ਪਰਿਵਾਰ ਸਾਰੇ ਉੱਥੇ ਮਰਕਜ਼ ਵਿੱਚ ਹੀ ਰਹ ਰਹੇ ਨੇ ਉਹ ਵੀ ਫਿਰ ਸੋਗ ਦੇ ਵਿੱਚ ਡੁੱਬੇ ਹੋਏ ਨੇ ਘਟਨਾ ਬਹੁਤ ਮੰਦ ਭਾਗੀ ਹੈ ਰਮਨ ya pas. <laughs> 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 <Run. laughs>